ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। Red Cross District Disability Rehabilitation Centre Sangrur ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਅਨੁਸਾਰ ਵੱਖ-ਵੱਖ ਵਿਭਾਗ ਵਿੱਚ ਵੈਕੈਂਸੀਆਂ ਦੇ ਲਈ recruitment ਹੋਣ ਜਾ ਰਿਹਾ ਹੈ ਜੀ। ਸਾਰੀ ਇਨਫੋਰਮੇਸ਼ਨ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੇਵਾਂਗੇ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹਾਂਜੀ ਦੋਸਤੋ, ਬਾਅਦ ਅੱਜ ਅੱਜ ਇਸ ਵੀਡੀਓ ਦੇ ਵੱਲ Red Cross District Disability Rehabilitation Centre Sangrur ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਅਨੁਸਾਰ ਵੱਖ-ਵੱਖ ਵੈਕੈਂਸੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਨੋਟੀਫਿਕੇਸ਼ਨ ਦੇ ਵਿੱਚ ਪ੍ਰੋ ਪ੍ਰੋਸਥੈਟਿਕਸ ਅਤੇ ਆਰਥੋਟੈਟਿਕਸ ਦੀਆਂ ਇੱਕ ਵੈਕੈਂਸੀ ਹੈ ਜੀ, ਜਿਸ ਦੇ ਲਈ ਕਿ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਬੈਚਲਰ ਆਫ ਬੀ ਪੀ ਓ ਰਹੇਗੀ। ਆਡੀਓ ਸੈਕਿੰਡ ਵੈਕੈਂਸੀ ਹੈ ਜੀ ਆਡੀਓਲੋਜਿਸਟ ਅਤੇ ਸੀਨੀਅਰ ਸਪੀਚ ਥੈਰੇਪਿਸਟ ਦੀ, ਜਿਸ ਦੇ ਲਈ ਕਿ ਬੈਚਲਰ ਡਿਗਰੀ ਇਨ ਆਡੀਓਲੋਜੀ ਅਤੇ speech speech and language pathology ਜਾਂ ਜਾਂ ਫਿਰ B S C speech and hearing ਕੀਤੀ ਹੋਣੀ ਚਾਹੀਦੀ ਹੈ। ਇਸ ਲਈ ਵੀ ਇੱਕ ਵੈਕੈਂਸੀ ਹੈ ਜੀ। ਤੀਸਰੀ ਵੈਕੈਂਸੀ ਹੈ ਜੀ ਹੀਅਰਿੰਗ ਅਸਿਸਟੈਂਟ ਦੀ, junior speech therapist, diploma in speech and hearing with knowledge of hearing aid repairs ਕੀ ਹੋਣੀ ਚਾਹੀਦੀ ਹੈ ਅਤੇ ਨਾਲ ਦੀ ਨਾਲ ਹੀ ਕੈਂਡੀਡੇਟ ਜਿਹੜਾ ਹੈ ਜੀ ਉਹ ਘੱਟੋ ਘੱਟ ਦਸਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ ਸਾਰੀਆਂ ਵੈਕੈਂਸੀਆਂ ਦੇ ਲਈ। ਇਸ ਲਈ ਜਿਹੜੀ ਐਸੈਂਸ਼ੀਅਲ ਐਜੂਕੇਸ਼ਨ ਹੈ ਜੀ, ਉਸ ਲਈ speech therapist diploma in speech and hearing with knowledge of hearing aids repair ਕੀਤਾ ਹੋਣਾ ਚਾਹੀਦਾ ਹੈ ਜੀ। ਇਹ ਵੀ ਇੱਕ ਵੈਕੈਂਸੀ ਹੈ ਜੀ ਇਸ ਕੈਟਾਗਰੀ ਦੇ ਵਿੱਚ ਵੀ। ਚੌਥੀ ਵੈਕੈਂਸੀ ਹੈ ਜੀ ਮੋਬਿਲਿਟੀ ਇੰਸਟਰਕਟਰ ਦੀ, ਜਿਸ ਦੇ ਲਈ ਕਿ ਕੈਂਡੀਡੇਟ ਮੈਟ੍ਰਿਕੂਲੇਸ਼ਨ ਅਤੇ ਸਰਟੀਫਿਕੇਟਡ ਡਿਪਲੋਮਾ ਇਨ ਮੋਬਿਲਿਟੀ ਕੀਤਾ ਹੋਣਾ ਚਾਹੀਦਾ ਜੀ ਕੈਂਡੀਡੇਟ ਦਾ। ਇਸ ਦੇ ਲਈ ਵੀ ਇੱਕ ਵੈਕੈਂਸੀ ਹੈ ਜੀ। ਇਹ ਇਹਨਾਂ ਵੈਕੈਂਸੀਆਂ ਲਈ ਤੁਸੀਂ ਔਨ ਆਫਲਾਈਨ ਅਪਲਾਈ ਕਰਨਾ ਹੈ ਜੀ। ਇਹਨਾਂ ਵੈਕੈਂਸੀਆਂ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਪਲੀਕੇਸ਼ਨ ਫੀਸ ਜਿਹੜੀ ਹੈ ਜੀ ਉਹ ਨਹੀਂ ਦਿੱਤੀ ਦੇਣੀ ਹੈ, ਕੋਈ ਐਪਲੀਕੇਸ਼ਨ ਫੀਸ ਜਿਹੜੀ ਲਾਗੂ ਨਹੀਂ ਹੈ। ਅਤੇ ਨਾਲ ਦੀ ਨਾਲ ਹੀ ਇਸ ਵੈਕੈਂ ਇਹਨਾਂ ਵੈਕੈਂਸੀ ਲਈ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਜੀ ਉਹ ਇੰਟਰਵਿਊ, ਡਾਕੂਮੈਂਟੇਸ਼ਨ ਦੇ ਹਿਸਾਬ ਨਾਲ ਹੀ ਰਹੇਗਾ। ਆਫਲਾਈਨ ਅਪਲਾਈ ਕਰਨ ਦੇ ਲਈ ਤੁਸੀਂ ਜਿਹੜੇ ਆਪਣੇ ਰਿਕੁਆਇਰਡ ਡਾਕੂਮੈਂਟਸ ਨੇ ਅਤੇ ਐਪਲੀਕੇਸ਼ਨ ਫੋਰਮ ਹੈ ਜਿਹੜਾ ਜੀ, ਉਹ ਤੁਸੀਂ ਖੁਦ ਇੱਕ ਪਲੇਨ ਪੇਪਰ ਦੇ ਉੱਪਰ ਆਪਣੀ ਐਪਲੀਕੇਸ਼ਨ ਲੈ ਕੇ ਅਤੇ ਜਿਹੜੇ ਰਿਕੁਆਇਰਡ ਡਾਕੂਮੈਂਟਸ ਹੋਣਗੇ, ਜਿਹੜੇ ਤੁਹਾਡੇ ਐਜੂਕੇਸ਼ਨ ਸਰਟੀਫਿਕੇਟਸ ਹੋਣਗੇ, ਤੁਹਾਡਾ ਐਕਸਪੀਰੀਅੰਸ ਸਰਟੀਫਿਕੇਟ ਹੋਏਗਾ ਅਤੇ ਨਾਲ ਦੀ ਨਾਲ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਅਤੇ ਜਿਹੜੀ ਤੁਹਾਡੀ ਆਈਡੈਂਟੀਟੀ ਪ੍ਰੂਫ ਹੋਣਗੇ, ਉਹ ਸਾਰੇ ਤੁਸੀਂ ਅਟੈਚ ਕਰਕੇ ਤੁਸੀਂ ਆਫਲਾਈਨ ਸਬਮਿਟ ਕਰਨੇ ਨੇ ਜੀ।
Deputy Commissioner cum Chairman, D D R C, Ranveer Area Club Club Area, Red Cross Office, Sangrur P Punjab. ਅਤੇ ਮੋ ਜਿਹਨਾਂ ਮੋਬਾਇਲ ਨੰਬਰ ਹੈ ਜੀ ਬਾਹਠ ਅੱਠ ਸੌ ਚਾਰ ਇਕਹੱਤਰ ਤਿੰਨ ਸੌ ਅਠੱਤੀ। ਇਸ ਐਡਰੈਸ ਦੇ ਉੱਪਰ ਜਿਹੜੇ ਤੁਸੀਂ ਆਪਣੇ ਰਿਕੁਆਇਰਡ ਡਾਕੂਮੈਂਟਸ ਨੇ, ਉਹ ਆਫਲਾਈਨ ਸੈਂਡ ਕਰਨ ਲਈ ਦੇਣੇ ਨੇ। ਜ਼ਿਆਦਾ ਵਧੇਰੇ ਜਾਣਕਾਰੀ ਲਈ ਤੁਸੀਂ ਨੋਟੀਫਿਕੇਸ਼ਨ ਜਿਹੜਾ ਹੈ ਜੀ ਉਹ ਰੀਡ ਕਰ ਸਕਦੇ ਹੋ। ਇਸ ਦਾ ਲਿੰਕ ਵੀ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ। ਤੁਹਾਨੂੰ Official website ਦਾ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.